ਸਰ, ਉਦਘਾਟਨ ਕਰਿਆ ਅੱਜ, ਕੀ ਕਹਿਣਾ ਚਾਹੁੰਦੇ ਹੋ, ਕੀ ਗੱਲ?
ਇਹ ਪ੍ਰੇਮੀ ਸਮਾਜ ਤਲਵੰਡੀ ਸਾਬੋ ਦੇ ਜਿਹੜੇ ਹੈਗੇ ਆ ਅਹ ਨੁਮਾਇੰਦਿਆਂ ਵੱਲੋਂ ਤੇ ਲੋਕਾਂ ਵੱਲੋਂ ਜਿਹੜਾ ਹੈਗਾ ਅੱਜ ਰੁੱਖ ਜਿਹੜੇ ਹੈਗੇ ਆ ਲਗਾਏ ਗਏ ਸੀਗੇ। ਜੋ ਇਹਨਾਂ ਵੱਲੋਂ ਦੱਸਿਆ ਗਿਆ ਸੀਗਾ ਵੀ ਇਹਨਾਂ ਦੇ ਗੁਰੂ ਜੀ ਦਾ ਅੱਜ ਜਨਮ ਦਿਨ ਹੈ, ਜਿਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਰੁੱਖ ਲਗਾਏ ਸੀਗੇ ਤੇ ਉਹਦੇ ਵਿੱਚ ਅਹ ਮੈਂ ਅਹ ਮੈਨੂੰ ਇਨਵਾਈਟ ਕੀਤਾ ਸੀਗਾ ਤੇ ਜਿਹਦੇ ਵਿੱਚ ਜਿਹੜਾ ਹੈਗਾ ਮੈਂ ਵੀ ਰੁੱਖਾਂ ਦੀ ਮੁਹਿੰਮ ਨੂੰ ਦੇਖਦੇ ਹੋਏ ਇੱਕ ਜਿਹੜਾ ਹੈਗਾ ਅਹ ਜਿਹੜਾ ਹੈਗਾ ਹਰਿਆਲੀ ਨੂੰ ਪ੍ਰੋਤਸਾਹਿਤ ਕਰਦੇ ਹੋਏ ਇਹ ਜਿਹੜਾ ਹੈਗਾ ਅੱਜ ਇੱਥੇ ਆਇਆ ਸੀਗਾ। ਤੇ ਇਹ ਇੱਕ ਜਿਹੜਾ ਹੈਗਾ ਇਹਨਾਂ ਦਾ ਅਹ ਸਮਾਜ ਦਾ ਜਿਹੜਾ ਬਹੁਤ ਵਧੀਆ ਉਪਰਾਲਾ ਹੈਗਾ, ਕਿਉਂਕਿ ਰੁੱਖ ਜਿਹੜੇ ਹੈਗੇ ਆ ਖਤਮ ਹੁੰਦੇ ਜਾ ਰਹੇ ਆ ਤੇ ਲੋ- ਕਟਾਈ ਤੇ ਜ਼ਿਆਦਾ ਧਿਆਨ ਦੇ ਰਹੇ ਆ ਲੋਕ ਤੇ ਲਗਾ ਨਹੀਂ ਰਹੇ। ਇਹ ਇਹਨਾਂ ਦੇ ਸਮਾਜ ਵੱਲੋਂ ਇੱਕ ਵਧੀਆ ਉਪਰਾਲਾ ਹੈ, ਮੈਂ ਇਹਦੀ ਸ਼ਲਾਘਾ ਕਰਦਾ।
ਸਰ, ਹੋਰ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਵੀ ਰੁੱਖ ਲਾਉਣ ਦੀ ਜਿਵੇਂ ਵਾਤਾਵਰਨ।
ਹਾਂ, ਮੈਂ ਬਾਕੀ ਵੀ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਵੀ ਜਿਸ ਤਰ੍ਹਾਂ ਇਹ ਜਿਹੜੀ ਹੈਗੀ ਹੈ ਗਲੋਬਲ ਵਾਰਮਿੰਗ ਵੱਧਦੀ ਜਾ ਰਹੀ ਹੈ, ਉਹਨੂੰ ਦੇਖਦੇ ਹੋਏ ਸਾਰੇ ਤਰ੍ਹਾਂ ਦੇ ਜਿਹੜੇ ਹੈਗੇ ਆ ਲੋਕਾਂ ਨੂੰ ਜਿਹੜਾ ਹੈਗਾ ਜਾਂ ਪਬਲਿਕ ਨੂੰ ਜਿਹੜਾ ਹੈਗਾ ਇਹ ਅਹ ਵੱਧ ਤੋਂ ਵੱਧ ਰੁੱਖ ਲਗਾਏ ਜਾਣੇ ਚਾਹੀਦੇ ਹੈਗੇ।
ਕੀ ਨਾਂ ਤੁਹਾਡਾ ਜੀ?
ਸੇਮ ਸਿੰਘ ਇੰਸਾਂ, ਪਚਾਸੀ ਮੈਂਬਰ ਪੰਜਾਬ, ਬਲਾਕ ਤਲਵੰਡੀ ਸਾਬੋ।
ਕੀ ਕਹਿਣਾ ਚਾਹੁੰਦੇ ਹੋ, ਅੱਜ ਰੁੱਖ ਲਾਇਆ, ਕਿੰਨੇ ਰੁੱਖ ਲਾਇਆ, ਕਿੱਥੋਂ ਸ਼ੁਰੂਆਤ ਕਰੀ ਹੈ, ਕਿਹਨੇ ਕਰੀ ਹੈ?
ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਸਾਡੇ ਸਾਰਿਆਂ ਦੇ ਗੁਰੂ ਦਾ ਕੱਲ ਨੂੰ ਜਨਮ ਦਿਹਾੜਾ ਹੈ, ਜਨਮ ਦਿਨ ਹੈ ਔਰ ਨਾਲ ਹੀ ਤੁਹਾਨੂੰ ਪਤਾ ਕਿ ਆਜ਼ਾਦੀ ਦਾ ਦਿਹਾੜਾ ਮਨਾਇਆ ਜਾ ਰਿਹਾ। ਉਸ ਦੀ ਖੁਸ਼ੀ ਦੇ ਵਿੱਚ ਸਾ- ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ ਰੁੱਖ ਲਾ- ਲਗਾਏ ਜਾ ਰਹੇ ਹਨ, ਤਾਂ ਜੋ ਕਿ ਬਹੁਤ ਹੀ ਵਧੀਆ ਸ਼ਲਾਘਾਯੋਗ ਕਰਮ ਸਾਧ ਸੰਗਤ ਕਰ ਰਹੀ ਹੈ ਜੀ।
ਜਿਸ ਤਰ੍ਹਾਂ ਰੁੱਖ ਲਾ ਹੁੰਦੇ ਆ, ਉਦੋਂ ਬਾਅਦ ਸਾਂਭ ਸੰਭਾਲ ਨਹੀਂ ਕਰਦੇ, ਤੁਹਾਡਾ ਕੀ ਉਪਰਾਲਾ ਰਹੇਗਾ?
ਜੋ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਹੈ, ਉਹ ਜੋ ਰੁੱਖ ਲਾਉਂਦੀ ਹੈ ਆਪਣੇ ਬੱਚਿਆਂ ਵਾਂਗ ਪਾਲਦੀ ਹੈ ਔਰ ਵੱਡੇ ਹੋਣ ਤੇ ਹੀ ਮਤਲਬ ਜੋ ਆਪਣੇ ਪੌਦੇ ਫਲ ਵਗੈਰਾ ਦਿੰਦੇ ਆ, ਜੋ ਜਿੰਨਾ ਚਿਰ ਫਲ ਨਹੀਂ ਦਿੰਦੇ ਓਨਾ ਚਿਰ ਰੁੱਖਾਂ ਦੀ ਮਤਲਬ ਸ- ਸਾਂਭ ਸੰਭਾਲ ਕਰਦੇ ਰਹਿੰਦੇ ਸਾਡੀ ਸਾਧ ਸੰਗਤ ਜੀ।
ਕਿੰਨੇ ਰੁੱਖ ਲਾ ਰਹੇ ਹੋ ਜੀ?
ਤਕਰੀਬਨ ਤਲਵੰਡੀ ਸਾਬੋ ਬਲਾਕ ਦੇ ਵਿੱਚ ਤਿੰਨ ਹਜ਼ਾਰ ਪੌਦਾ ਲਗਾਇਆ ਜਾ ਰਿਹਾ ਜੀ।
ਜਿਸ ਤਰ੍ਹਾਂ ਕੁਝ ਲੋਕ ਪਰੋਲ ਦੀ, ਗੁਰੂ ਜੀ ਦੀ ਵਿਰੋਧ ਕਰਦੇ ਆ, ਪਰ ਸਮਾਜ ਭਲਾਈ ਦੇ ਕੰਮ ਕਰਦੇ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਪਤਾ ਹੀ ਹੈ ਕਿ ਉੱਨੀ ਸੌ ਅੜਤਾਲੀ ਤੋਂ ਲੈ ਕੇ ਡੇਰਾ ਸੱਚਾ ਸੌਦਾ ਹੋਂਦ ਦੇ ਵਿੱਚ ਆਇਆ ਔਰ ਉਦੋਂ ਤੋਂ ਹੀ ਲੈ ਕੇ ਮਾਨਵਤਾ ਭਲਾਈ ਦੇ ਇੱਕ ਸੌ ਤਰੇਹਠ ਤਕਰੀਬਨ ਕੰਮ ਗੁਰੂ ਜੀ ਵੱਲੋਂ ਚਲਾਏ ਜਾ ਰਹੇ ਆ। ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਸਾਰੇ ਆਪਾਂ ਰਲ ਮਿਲ ਕੇ ਇਨਸਾਨੀਅਤ ਦੇ ਮਾਨਵਤਾ ਭਲਾਈ ਦੇ ਕੰਮ ਕਰੀਏ, ਤਾਂ ਜੋ ਕਿ ਆਉਣ ਵਾਲੇ ਮਤਲਬ ਦੁਨੀਆ ਦੇ ਵਿੱਚ ਆਪਣਾ ਸੁਧਾਰ ਹੋ ਸਕੇ ਜੀ।
ਹਾਂਜੀ ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪਿਆਰਾ ਸਿੰਘ, ਪਚਾਸੀ ਮੈਂਬਰ ਪੰਜਾਬ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਰੁੱਖ ਲਾਇਆ, ਕਿੰਨੇ ਰੁੱਖ ਲਾ ਰਹੇ ਹੋ, ਕੀ ਉਪਰਾਲਾ ਹੈ, ਕੀ ਸੰਦੇਸ਼ ਦੇਣਾ?
ਅੱਜ ਤਲਵੰਡੀ ਸਾਬੋ ਬਲਾਕ ਵੱਲੋਂ ਲਗਭਗ ਤਿੰਨ ਹਜ਼ਾਰ ਰੁੱਖ ਸਾਡੇ ਆਲੇ ਦੁਆਲੇ ਜੋ ਤੀਹ ਪਿੰਡ ਇਸ ਬਲਾਕ ਦੇ ਵਿੱਚ ਪੈਂਦੇ ਆ, ਇੱਥੇ ਲਗਾਏ ਜਾ ਰਹੇ ਆ। ਸਾਡੇ ਐਮਐ ਜੀ ਦਾ ਜਨਮ ਦਿਹਾੜਾ ਜੋ ਕੱਲ ਨੂੰ ਹੈ, ਉਸ ਦੇ ਸੰਬੰਧ ਦੇ ਵਿੱਚ ਹਰ ਸਾਲ ਸਾਡੀ ਸਾਧ ਸੰਗਤ ਵੱਲੋਂ ਰੁੱਖ ਲਾਏ ਜਾਂਦੇ ਆ ਤਾਂ ਕਿ ਜੋ ਆਪਣਾ ਵਾਤਾਵਰਨ ਉਹਨੂੰ ਸ਼ੁੱਧ ਕੀਤਾ ਜਾ ਸਕੇ। ਅਸੀਂ ਸਾਡੇ ਸਤਿਗੁਰ ਦਾ ਜਨਮ ਦਿਹਾੜਾ ਰੁੱਖ ਲਾ ਕੇ ਮਨਾਉਂਦੇ ਆ ਔਰ ਇੱਥੇ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੀ ਸਾ- ਸਾਰੀ ਸਾਧ ਸੰਗਤ ਹੈ, ਉੱਥੇ ਹੀ ਸਾਰੇ ਅੱਜ ਰੁੱਖ ਲਗਾਏ ਜਾ ਰਹੇ ਆ ਜੀ।
ਜਿਸ ਤਰ੍ਹਾਂ ਤੁਸੀਂ ਇਹ ਸਮਾਜਿਕ ਭਲਾਈ ਕੰਮ ਕਰਦੇ ਹੋ, ਚੰਗੇ ਕੰਮ ਕਰਦੇ ਹੋ, ਗੁਰੂ ਜੀ ਬਾਹਰ ਆਏ, ਕੁਝ ਲੋਕ ਇਤਰਾਜ਼ ਕਰਦੇ ਨੇ ਉਹਨਾਂ ਦੀ ਪਰੋਲ ਤੇ, ਫਰਲੋ ਤੇ, ਕੀ ਕਹਿਣਾ ਚਾਹੁੰਦੇ ਹੋ ਸਮਾਜ ਨੂੰ?
ਦੇਖੋ, ਅਸੀਂ ਤਾਂ ਮਾਨਵਤਾ ਭਲਾਈ ਦੇ ਕੰਮ ਕਰਦੇ ਹਾਂ। ਸਾਡੇ ਸਤਿਗੁਰ ਵੱਲੋਂ ਇਹੀ ਸੰਦੇਸ਼ ਦਿੱਤਾ ਜਾਂਦਾ ਹੈ ਵੀ ਸਭ ਦਾ ਭਲਾ ਕਰੋ। ਅੱਜ ਤੋਂ ਤੁਸੀਂ ਦੇਖ ਹੀ ਰਹੇ ਹੋ ਵੀ ਪੂਰੇ ਵਰਲਡ ਦੇ ਵਿੱਚ ਰੁੱਖ ਲਗਾਏ ਜਾ ਰਹੇ ਹੈ। ਮਾਨਵਤਾ ਭਲਾਈ ਦਾ ਇਹ ਕੰਮ ਹੈ। ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਆਪਾਂ ਚੰਗੇ ਕਰਮ ਕਰੀਏ। ਜਿਵੇਂ ਅੱਜ ਅਸੀਂ ਵਾਤਾਵਰਨ ਨੂੰ ਸਵੱਛ ਕਰ ਰਹੇ ਹਾਂ, ਸਾਰੇ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ, ਵਾਤਾਵਰਨ ਨੂੰ ਸਵੱਛ ਕਰੀਏ ਔਰ ਆਪਾਂ ਸਭ ਦਾ ਭਲਾ ਕਰ ਸਕੀਏ।
ਮੈਂ ਤਾਂ ਬਾਈ ਮੈਂ ਕੀ ਕਹਿਣਾ ਚਾਹੁੰਦਾ, ਅੱਜ ਰੁੱਖ ਲਾਇਆ, ਕਿਸ ਸੰਬੰਧ ਚ ਰੁੱਖ ਲਾਇਆ ਤੇ ਕੀ ਕਹਿਣਾ?
ਅਮਨਦੀਪ ਕੌਰ। ਅਹ ਦੇਖੋ, ਵੈਸੇ ਤਾਂ ਕੱਲ ਪੰਦਰਾਂ ਅਗਸਤ ਹੈ, ਜ਼ਿਆਦਾਤਰ ਲੋਕ ਕੱਲ ਨੂੰ ਲਾਉਂਦੇ ਆ, ਪਰ ਅਸੀਂ ਜੋ ਅੱਜ ਲਗਾ ਰਹੇ ਹਾਂ ਇਹਦਾ ਵੀ ਇੱਕ ਕਾਰਨ ਹੈ, ਕਿਉਂਕਿ ਕੱਲ ਨੂੰ ਪੰਦਰਾਂ ਅਗਸਤ ਨੂੰ ਸਾਡੇ ਸੰਤ ਗੁਰਮੀਤ ਰਾਮ ਰਹੀਮ ਜੀ ਦਾ ਜਨਮ ਦਿਨ ਹੈ। ਅਸੀਂ ਉਹਨਾਂ ਨੂੰ ਇਹ ਇੱਕ ਤੋਹਫਾ ਦਿੰਨੇ ਆ। ਉਹਨਾਂ ਨੇ ਸਾਨੂੰ ਇਹ ਕਿਹਾ ਹੋਇਆ ਹੈ, ਮਤਲਬ ਪ੍ਰਣ ਲਿੱਤਾ ਹੈ ਵੀ ਜੇ ਤੁਸੀਂ ਸਾਡਾ ਜਨਮ ਦਿਨ ਮਨਾਉਣਾ ਚਾਹੁੰਦੇ ਹੋ ਤਾਂ ਵਾਤਾਵਰਨ ਨੂੰ ਸਾਫ਼ ਰੱਖਣ ਲਈ ਰੁੱਖ ਜ਼ਰੂਰ ਲਗਾਓ। ਅਸੀਂ ਰੁੱਖ ਲਗਾਉਂਦੇ ਆ, ਸਾਰੀ ਸਾਧ ਸੰਗਤ ਇਹ ਰੁੱਖ ਲਗਾਉਂਦੇ ਆ। ਲੱਖਾਂ ਦੀ ਗਿਣਤੀ ਵਿੱਚ ਅੱਜ ਦੇ ਦਿਨ ਇਹ ਰੁੱਖ ਲੱਗਣਗੇ ਤੇ ਅਸੀਂ ਆਏਂ ਨਹੀਂ ਹੈਗਾ ਵੀ ਰੁੱਖ ਲਗਾ ਕੇ ਛੱਡ ਦਾਂਗੇ, ਉਹਨਾਂ ਦੀ ਪੂਰਾ ਸਾਲ ਦੇਖਭਾਲ ਵੀ ਕਰਦੇ ਆ।
ਹੋਰ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਰੁੱਖ ਲਾ ਕੇ ਵੀ ਦੇਖ, ਆਮ ਤੌਰ ਤੇ ਰੁੱਖ ਲਾ ਦਿੱਤੇ ਜਾਂਦੇ ਆ ਪਰ ਉਹਨਾਂ ਦੀ ਦੇਖਭਾਲ ਨਹੀਂ ਹੁੰਦੀ। ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਵੀ ਤੇ ਤੁਸੀਂ ਵੀ ਕਿਸ ਤਰ੍ਹਾਂ ਕਰੋ?
ਹਾਂਜੀ, ਬਿਲਕੁਲ, ਜੇ ਰੁੱਖ ਲਗਾਉਂਦੇ ਆ ਤਾਂ ਆਪਾਂ ਨੂੰ ਦੇਖਭਾਲ ਜ਼ਰੂਰ ਕਰਨੀ ਚਾਹੀਦੀ।